ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਕਾਫੀ ਦਿਨਾਂ ਬਾਅਦ ਲੱਗੇ ਸੀਗੇ ਬਲੌਗ ਬਣਾਉਣ। ਕਈ ਦਿਨ ਹੋ ਗਏ ਬਲੌਗ ਨਹੀਂ ਪਾਇਆ ਸੀਗਾ। ਬਲੌਗ ਨਾ ਪਾਉਣ ਦਾ ਕਾਰਨ ਇਹੀ ਸੀਗਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਹੈ ਨਾ। ਫਿਰ ਇਹਨਾਂ ਦਿਨਾਂ ਦੇ ਵਿੱਚ ਕੁਛ ਸਪੈਸ਼ਲ ਤਾਂ ਆਪਾਂ ਬਣਾਉਂਦੇ ਨਹੀਂ ਹੁੰਦੇ, ਉਹੀ ਸਾਦਾ ਭੋਜਨ, ਦਾਲ ਸਬਜ਼ੀ ਘਰੇ ਬਣਾ ਕੇ ਬਸ ਉਹੀ ਖਾਂਦੇ ਹਾਂ, ਹੈ ਨਾ। ਵੀ ਜਦੋਂ ਸਪੈਸ਼ਲ ਕੁਛ ਨਹੀਂ ਬਣਾਉਂਦੇ, ਫਿਰ ਵੀਡੀਓ ਕਾਹਦੀ ਸ਼ੇਅਰ ਕਰਦੇ, ਹੈ ਨਾ। ਤਾਂ ਕਰਕੇ ਮੈਨੂੰ ਇੱਦਾਂ ਸੀਗਾ ਵੀ ਚਲੋ ਇਹ ਦਿਨ ਲੰਘ ਜਾਣ, ਹੈ ਨਾ, ਉਸ ਤੋਂ ਬਾਅਦ ਫਿਰ ਬਲੌਗ ਪਾ ਦਾਂਗੇ। ਪਰ ਕਈ ਭੈਣ ਭਾਈਆਂ ਦੇ, ਹੈ ਨਾ, ਮੈਸੇਜ ਆ ਰਹੇ ਸੀਗੇ ਵੀ ਤੁਸੀਂ ਬਲੌਗ ਨਹੀਂ ਪਾ ਰਹੇ ਦੀਦੀ। ਮੈਂ ਕਿਹਾ ਚਲੋ ਅੱਜ ਪਾ ਦਿੰਦੇ ਹਾਂ। ਨਾਲੇ ਹੁਣ ਫਿਰ ਆਪਣੇ ਮਾਛੀਵਾੜਾ ਸਾਹਿਬ ਸਭਾ ਆਉਣ ਵਾਲੀ ਆ, ਫਿਰ ਉਹਦਾ ਬਲੌਗ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਆਪਾਂ ਜਾਵਾਂਗੇ ਕੱਲ੍ਹ ਨੂੰ ਸਭਾ ਦੇਖਣ, ਫਿਰ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਮਾਛੀਵਾੜਾ ਸਾਹਿਬ ਗੁਰਦੁਆਰਾ ਚਰਨ ਕਮਲ ਸਾਹਿਬ ਦੇ। ਤੇ ਲਓ ਜੀ, ਇੱਥੇ ਨਾ ਮੈਂ ਇਹ ਲੱਗੀ ਹੋਈ ਸੀਗੀ ਸਾਬਣ ਬਣਾਉਣ। ਸੌਫਟ ਬੇਸ ਕਟਿੰਗ ਕਰਕੇ ਆਪਾਂ ਨੇ ਇੱਕ ਕੌਲੇ 'ਚ ਰੱਖ ਲਿਆ। ਤੇ ਇਹ ਹੈਗੇ ਆ ਨਿੰਮ ਦੇ ਪੱਤੇ, ਹੈ ਨਾ, ਇਹ ਵੀ ਸਮਾਰ ਕੇ ਧੋ ਕੇ ਮੇਰੇ ਰੱਖੇ ਹੋਏ ਸੀਗੇ, ਇਹ ਵੀ ਡੋਲੂ ਦੇ ਵਿੱਚ ਪਾ ਲਾਂਗੇ। ਕਾਫੀ ਟਾਈਮ ਦਾ ਲਿਆ ਕੇ ਰੱਖਿਆ ਪਿਆ ਸੀਗਾ। ਤੇ ਤੁਲਸੀ ਦੇ ਪੱਤੇ ਪਾਏ ਵਿੱਚ, ਹੈ ਨਾ। ਤੇ ਕਾਫੀ ਟਾਈਮ ਦਾ ਲਿਆ ਕੇ ਰੱਖਿਆ ਪਿਆ ਸੀ, ਬਸ ਘੋਲ ਹੋਈ ਜਾ ਰਹੀ ਸੀ, ਬਣਾ ਹੀ ਨਹੀਂ ਹੋਇਆ ਹੈਗਾ। ਗਰਮੀਆਂ ਦਾ ਲਿਆ ਕੇ ਰੱਖਿਆ ਹੋਇਆ ਸੀਗਾ, ਜਿਸ ਕਾਰਨ ਕਈ ਦਿਨ ਦਾ ਬਾਅਦ ਪਿਆ ਹੋਇਆ ਸੀ। ਕਹਿੰਦਾ ਮੰਮੀ ਬਣਾ ਦੇ, ਬਣਾ ਦੇ, ਹੈ ਨਾ। ਟਾਈਮ ਹੀ ਨਹੀਂ ਲੱਗ ਰਿਹਾ ਸੀਗਾ। ਫਿਰ ਅੱਜ ਹਾਰ ਕੇ ਮੱਥ ਕੇ ਮੈਂ ਕਿਹਾ ਵੀ ਚਲੋ ਅੱਜ ਤਾਂ ਬਣਾਉਣਾ ਹੀ ਪੈਣਾ, ਹੈ ਨਾ। ਇੱਦਾਂ ਇਹ ਵੀ ਜਿਹੜਾ ਇਹ ਸਾਬਣ ਆ ਨਾ, ਇਹਦੇ ਨਾਲ ਜਦੋਂ ਆਪਾਂ ਨਹਾ ਲੈਂਦੇ ਹਾਂ, ਪਿੰਡੇ 'ਤੇ ਖੁਸ਼ਕੀ ਨਹੀਂ ਹੁੰਦੀ ਹੈਗੀ। ਜਿਵੇਂ ਜਦੋਂ ਆਪਾਂ ਡੇਲੀ ਨਹਾਉਂਦੇ ਹਾਂ ਨਾ, ਸਾਬਣ ਲਾਉਣ ਤੋਂ ਬਾਅਦ ਖੁਸ਼ਕੀ ਵਗੈਰਾ ਹੋ ਜਾਂਦੀ ਹੈ, ਤੇ ਇਹਦੇ ਨਾਲ ਨਹੀਂ ਹੁੰਦੀ ਹੈਗੀ। ਨਾਲੇ ਫਿਰ ਜਿਹੜੇ ਫਿੰਸੀਆਂ ਵਗੈਰਾ ਨਿਕਲੀਆਂ ਹੁੰਦੀਆਂ ਨੇ, ਉਹ ਵੀ ਨਹੀਂ ਨਿਕਲਦੀਆਂ ਹੈਗੀਆਂ। ਦਾਗ ਵਗੈਰਾ ਵੀ ਸਾਫ਼ ਹੋ ਜਾਂਦੇ ਆ ਸਾਬਣ ਨਾਲ। ਬਹੁਤ ਵਧੀਆ ਸਾਬਣ ਬਣ ਕੇ ਤਿਆਰ ਹੋ ਜਾਂਦਾ ਇਹ। ਅੱਗੇ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਹੋਈ ਹੈ ਸਾਬਣ ਦੀ ਆਪਾਂ ਨੇ। ਤੇ ਮੈਂ ਨਾ ਇੱਥੇ ਫਿਰ ਸਾਰੀਆਂ ਚੀਜ਼ਾਂ ਇਹ ਪਾ ਰਹੀ ਸੀਗੀ ਡੋਲੂ ਦੇ ਵਿੱਚ। ਆਪਾਂ ਪੇਸਟ ਜਿਹਾ ਬਣਾ ਲਾਂਗੇ ਇਹਦਾ ਗ੍ਰਾਈਂਡਰ ਦੇ ਨਾਲ। ਤੇ Aloe Vera ਵੀ ਮੈਂ ਤੋੜ ਲਈ ਸੀਗੀ। ਘਰ ਦਾ ਫਰੈਸ਼ Aloe Vera ਹੋਣ ਕਰਕੇ ਨਾ ਬਹੁਤ ਜ਼ਿਆਦਾ ਇਹਦੇ ਵਿੱਚ ਜੈਲ ਸੀਗੀ, ਹੱਥ ਤਿਲਕਦਾ ਸੀਗਾ, ਇੰਨੀ ਜ਼ਿਆਦਾ ਜੈਲ ਸੀਗੀ, ਕਿਸੇ ਲੋਟ ਫੜ ਨਹੀਂ ਹੋ ਰਿਹਾ ਸੀਗਾ, ਤਿਲਕ ਕੇ ਥੱਲੇ ਗਿਰਦਾ ਸੀਗਾ। ਤੇ ਇਹਦੇ ਵਿੱਚ ਕਾਫੀ ਜ਼ਿਆਦਾ ਜੈਲ ਹੋਣ ਕਰਕੇ ਨਾ ਖਾਸੀ ਜੈਲ ਹੋ ਗਈ ਸੀਗੀ ਆਪਣੇ ਕੋਲ। ਬਸ ਇਹ ਤਿੰਨੋਂ ਚੀਜ਼ਾਂ ਪਾ ਕੇ ਨਾ ਆਪਾਂ ਇਹਨੂੰ ਜਿਹੜਾ ਹੱਥ ਵਾਲਾ ਗ੍ਰਾਈਂਡਰ ਆਪਣਾ ਨਾ, ਉਹਦੇ ਨਾਲ ਗ੍ਰਾਈਂਡ ਕਰ ਲਾਂਗੇ ਤੇ ਇਹਦੇ ਵਿੱਚ ਪੇਸਟ ਬਣਾ ਕੇ ਪਾ ਲਾਂਗੇ ਆਪਾਂ ਸੌਫਟ ਬੇਸ ਦੇ ਵਿੱਚ। ਤੇ ਗੈਸ 'ਤੇ ਮੇਰਾ ਧਰਿਆ ਹੋਇਆ ਸੀਗਾ ਪਾਣੀ। ਪਾਣੀ ਜਾਨੂੰ ਗਰਮ ਹੋ ਜਾਊਗਾ, ਉਹਦੇ ਵਿੱਚ ਫਿਰ ਉਹ ਕੌਲਾ ਧਰ ਦਾਂਗੇ, ਉਹਦੇ ਵਿੱਚ ਆਪਾਂ ਸੌਫਟ ਬੇਸ ਪਿਘਲਾ ਲਾਂਗੇ, ਹੈ ਨਾ, ਕੌਲੇ ਦੇ ਵਿੱਚ।
ਇੱਥੇ ਫਿਰ ਬਾਅਦ 'ਚ ਨਾ ਜਸਕਰਨ ਵੀ ਫਿਰਦਾ ਸੀ ਅਤੇ TV ਵੀ ਲੱਗਿਆ ਹੋਇਆ ਸੀਗਾ, ਰੌਲਾ ਪਾ ਰਹੇ ਸੀਗੇ, ਤਾਂ ਕਰਕੇ ਫਿਰ ਮੈਂ ਆਵਾਜ਼ ਬੰਦ ਕਰਤੀ ਸੀਗੀ। ਫਿਰ ਮੇਰੀ ਆਵਾਜ਼ ਤਾਂ ਸੁਣਨੀ ਨਹੀਂ ਸੀਗੀ ਕਲੀਅਰ। ਮੈਂ ਕਿਹਾ ਚਲੋ ਵਾਇਸ ਓਵਰ ਕਰ ਦਾਂਗੇ। ਇੱਥੇ ਆ ਗਿਆ ਸੀਗਾ ਜਸਕਰਨ ਦਮਾਲਾ ਬੰਨ੍ਹ ਕੇ, ਹੈ ਨਾ। ਇਹ ਦਮਾਲਾ ਬੰਨ੍ਹਣ ਲੱਗਿਆ ਹੋਇਆ ਸੀਗਾ ਅਤੇ ਕਾਫੀ ਟਾਈਮ ਦਾ ਲਿਆ ਕੇ ਰੱਖਿਆ ਸੀ ਨੀਲੇ ਰੰਗ ਦਾ, ਪਰ ਇਹ ਬੰਨ੍ਹਦਾ ਨਹੀਂ ਸੀ, ਸੈੱਟ ਨਹੀਂ ਆਉਂਦਾ ਸੀਗਾ। ਅਤੇ ਅੱਜ ਇਹਨੇ ਕਾਫੀ ਟਾਈਮ ਲਾ ਕੇ ਨਾ ਉਹਨੂੰ ਸੈੱਟ ਕਰ ਕਰਕੇ ਬੰਨ੍ਹ ਰਿਹਾ ਸੀਗਾ। ਅਤੇ ਇਹਨੂੰ ਪਤਾ ਨਹੀਂ ਹੈਗਾ ਵੀ ਕਿੰਨੇ ਮੀਟਰ ਹੁੰਦੇ ਆ ਕਿੰਨੇ, ਹੈ ਨਾ, ਪਤਾ ਨਹੀਂ ਕਿਹਤੋਂ ਪੁੱਛ ਕੇ ਆਇਆ ਸੀ ਨਾ। ਇਹਨੇ ਮੈਨੂੰ ਆ ਕੇ ਕਹਿ ਤਾ ਤੇ ਕਹਿੰਦਾ, "ਮੰਮੀ, 10 ਮੀਟਰ ਦਾ ਲਿਆ ਦੀਂ।" ਮੈਂ ਕਿਹਾ 10 ਮੀਟਰ ਤਾਂ ਬਹੁਤ ਬੜੇ ਹੁੰਦੇ ਨੇ। ਮੈਂ ਲੈ ਆਈ ਸੀਗੀ, 4 ਕੁ ਮੀਟਰ ਦਾ ਦਮਾਲਾ ਲਿਆ ਕੇ ਦਿੱਤਾ ਸੀਗਾ ਇਹਨੂੰ, ਅਤੇ ਉਹੀ ਮੈਨੂੰ ਬੋਲ ਰਿਹਾ ਸੀ, ਕਹਿੰਦਾ ਤੂੰ ਮੈਨੂੰ ਵੱਡਾ ਦਮਾਲਾ ਲਿਆ ਤਾ। ਮੈਂ ਕਿਹਾ ਮੈਂ ਤਾਂ ਤੈਨੂੰ ਸਗੋਂ 4 ਮੀਟਰ ਦਾ ਲਿਆ ਕੇ ਦਿੱਤਾ। ਕਹਿੰਦਾ ਸੈੱਟ ਨਹੀਂ ਆਉਂਦਾ ਹੈਗਾ ਮੇਰੇ ਤੋਂ। ਅਤੇ ਫਿਰ ਅੱਜ ਇਹਨੇ ਕਾਫੀ ਟਾਈਮ ਲਾ ਕੇ ਨਾ ਬੰਨ੍ਹ ਲਿਆ। ਬਹੁਤ ਸੋਹਣਾ ਦਮਾਲਾ ਬੰਨ੍ਹਣ ਲੱਗ ਗਿਆ ਹੁਣ ਤਾਂ ਇਹ। ਅਤੇ ਮੈਨੂੰ ਕਹਿੰਦਾ ਵੀ ਮੈਂ ਚੱਲ ਗ੍ਰਾਈਂਡ ਕਰ ਦਿੰਦਾ। ਮੈਂ ਕਿਹਾ ਚੱਲ ਕਰ ਦੇ, ਹੈ ਨਾ, ਵੀ ਚੱਲ ਇੰਨੇ 'ਚ ਹੀ ਹੈਲਪ ਹੋ ਜੂਗੀ ਮੇਰੀ। ਅਤੇ ਗ੍ਰਾਈਂਡਰ ਚੱਕ ਲਿਆਇਆ ਸੀਗਾ, ਕਹਿੰਦਾ ਮੈਂ ਮਿਕਸ ਕਰਦਾ। ਮੈਂ ਕਿਹਾ ਚੱਲ ਕਰ ਦੇ। ਅਤੇ ਹੁਣ ਨਾ ਇਹ ਮੈਨੂੰ ਐ ਵੀ ਕਹਿ ਰਿਹਾ, ਕਹਿੰਦਾ ਮੰਮੀ ਆਪਾਂ ਨੇ ਸਭਾ 'ਤੇ ਜਾਣਾ, ਕਹਿੰਦਾ ਮੈਨੂੰ ਉੱਥੋਂ ਨਾ ਜਿਹੜਾ ਦਮਾਲੇ ਦੇ ਉੱਪਰ ਕੜਾ ਪਾਉਂਦੇ ਹੁੰਦੇ ਨੇ ਉਹ ਵੀ ਲੈ ਕੇ ਦੇਈਂ। ਅਤੇ ਕਾਫੀ ਕੁਛ ਮੰਗ ਰਿਹਾ ਇਹ, ਕਹਿੰਦਾ ਇਹਦੇ ਵਿੱਚ ਲੱਗਦਾ ਹੁੰਦਾ ਦਮਾਲੇ ਦੇ। ਮੈਂ ਕਿਹਾ ਚੱਲ ਕੋਈ ਨਾ ਦੇਖਾਂਗੇ, ਜੇ ਮਿਲ ਗਿਆ ਤਾਂ ਲੈ ਲਾਂਗੇ, ਨਹੀਂ ਫੇਰ ਸਹੀ, ਹੈ ਨਾ। ਵੀ ਇੱਕ ਤਾਂ ਭੀੜ ਬਹੁਤ ਹੁੰਦੀ ਆ ਸਭਾ 'ਤੇ, ਵੀ ਬਾਅਦ 'ਚ ਕਦੇ ਫਿਰ ਗਏ ਨਹੀਂ ਫਿਰ ਜਦ ਲਿਆ ਦਾਂਗੇ, ਦੇਖਾਂਗੇ ਜਿਹੋ ਜਿਹਾ ਵੀ ਮਾਹੌਲ ਹੋਇਆ, ਜੇ ਸਹੀ ਹੋਇਆ, ਭੀੜ ਭੂੜ ਘੱਟ ਹੋਈ ਫਿਰ ਲੈ ਵੀ ਦੇਵਾਂਗੇ, ਹੈ ਨਾ। ਅਤੇ ਇੱਥੇ ਨਾ ਇਹ ਪਾਣੀ ਕਾਫੀ ਰਿੱਝਦਾ ਹੋ ਗਿਆ ਸੀਗਾ, ਥੋੜ੍ਹਾ ਜਿਹਾ ਜ਼ਿਆਦਾ ਪਾਣੀ ਸੀਗਾ। ਮੈਨੂੰ ਐ ਸੀਗਾ ਕਿਤੇ ਕੌਲੇ ਦੇ ਵਿੱਚ ਨਾ ਪੈ ਜਾਵੇ, ਅਤੇ ਤਾਂ ਕਰਕੇ ਆਪਾਂ ਨੇ ਥੋੜ੍ਹਾ ਜਿਹਾ ਇੱਕ ਗਲਾਸੀ ਪਾਣੀ ਕੱਢਤਾ ਸੀਗਾ ਅਤੇ ਬਾਕੀ ਇਹਨੂੰ ਚਮਚੇ ਦੇ ਨਾਲ ਇਹਨੂੰ ਹਿਲਾ ਕੇ ਪਿਘਲਾ ਲਾਂਗੇ, ਜਦ ਨੂੰ ਆਪਣਾ ਜਸਕਰਨ ਪੇਸਟ ਬਣਾ ਦੂਗਾ ਅਤੇ ਉਹ ਫਿਰ ਨਾ ਇਹਦੇ ਵਿੱਚ ਪਾ ਦਾਂਗੇ ਬਾਅਦ 'ਚ, ਜਦ ਨੂੰ ਜਮਾਂ ਹੀ ਘੁਲ ਜੂਗਾ ਆਪਣਾ ਸੋਫ ਬੇਸ। ਗਰਮ ਪਾਣੀ 'ਚ ਬਹੁਤ ਛੇਤੀ ਘੁਲ ਜਾਂਦਾ ਟੋਟੇ ਕਰਕੇ ਪਾਇਆ ਹੋਵੇ। ਤੁਸੀਂ ਕੱਦੂਕਸ ਕਰਕੇ ਵੀ ਪਾ ਸਕਦੇ ਹੋ, ਪਰ ਮੈਂ ਟੋਟੇ ਕਰਕੇ ਹੀ ਪਾਇਆ ਸੀਗਾ। ਪਾਣੀ ਕਾਫੀ ਗਰਮ ਹੋ ਗਿਆ ਸੀਗਾ, ਥੋੜ੍ਹਾ ਸੇਫਟੀ ਨਾਲ ਹੀ ਕਰਨਾ ਪੈਂਦਾ ਵੀ ਹੱਥ ਵਗੈਰਾ ਨਾ ਜਲ ਜਾਵੇ। ਇੱਥੇ ਦੇਖੋ ਮੈਨੂੰ ਜਸਕਰਨ ਕਹਿ ਰਿਹਾ ਸੀਗਾ, ਕਹਿੰਦਾ ਵੀ ਮੈਨੂੰ ਲੈ ਕੇ ਦੇਈਂ ਜ਼ਰੂਰ। ਮੈਂ ਕਿਹਾ ਕੋਈ ਗੱਲ ਨਹੀਂ, ਲੈ ਦੂੰਗੀ, ਦੇਖ ਲਾਂਗੇ। ਕੜਾ ਮੰਗ ਰਿਹਾ ਸੀਗਾ ਸਿਰ 'ਤੇ ਪਾਉਣ ਵਾਲਾ ਦਮਾਲੇ 'ਤੇ।
ਕੀ ਹਾਲ ਹੈ?
ਤੇ ਲਓ ਜੀ, ਆਪਣਾ ਸੌਫ ਬੇਸ ਵੀ ਘੁਲਣੇ ਵਾਲਾ ਹੀ ਆ ਬਸ। ਤੇ ਜਸਕਰਨ ਨੇ ਇੱਧਰ ਗ੍ਰਾਈਂਡ ਕਰਕੇ ਵੀ ਰੱਖਤਾ ਪੇਸਟ ਉਹਦਾ। ਪੱਤੇ ਵਗੈਰਾ ਐਨ ਘੁਲ ਗਏ, ਘੋਟਤੇ ਸੀਗੇ ਨੇ। ਤੇ ਆਪਾਂ ਥੋੜ੍ਹਾ ਪੁਣ ਕੇ ਹੀ ਪਾਵਾਂਗੇ ਇਹਨੂੰ, ਨਹੀਂ ਫਿਰ ਪੱਤੇ ਆਈ ਜਾਣੇ ਨੇ ਵਿੱਚ। ਐਨ ਨਿਚੋੜ ਕੇ ਨਾ ਪਾਣੀ ਇਹਦੇ ਵਿੱਚੋਂ ਫੇਰ ਪਾਵਾਂਗੇ।
ਮੈਨੂੰ ਕਹਿੰਦਾ ਉਂਗਲ ਨਾਲ ਕਾਹਤੇ ਨਿਚੋੜਦੀ ਆ, ਕਹਿੰਦਾ ਮੰਮੀ ਚਮਚਾ ਲੈ ਲੈ। ਮੈਂ ਕਿਹਾ ਚੱਲ ਫੜ ਤੂੰ ਹੀ ਕਰ ਲੈ। ਬਾਕੀ ਜੀ ਹੈ ਨਾ, ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਹੈ ਨਾ। ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਆਪਦੇ ਸੁਝਾਅ ਵੀ ਦਿਆ ਕਰੋ ਕਿ ਤੁਹਾਡੇ ਲਈ ਕਿਹੋ ਜਿਹੀਆਂ ਵੀਡੀਓ ਆਪਾਂ ਲੈ ਕੇ ਆਈਏ, ਵੀ ਅਗਲੀ ਵੀਡੀਓ ਕਾਹਦੀ ਪਾਈਏ, ਜ਼ਰੂਰ ਦੱਸਿਆ ਕਰੋ, ਹੈ ਨਾ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਵੀਡੀਓ ਦੇ ਵਿੱਚ, ਉਹ ਵੀ ਜ਼ਰੂਰ ਦੱਸ ਦਿਆ ਕਰੋ ਕਮੈਂਟ ਰਾਹੀਂ, ਅਤੇ ਫਿਰ ਆਪਾਂ ਅੱਗੇ ਤੋਂ ਸੁਧਾਰ ਕਰ ਲਾਂਗੇ ਜੀ। ਬਾਕੀ ਜਿਹੜੇ ਭੈਣ ਭਾਈ ਕਮੈਂਟ ਕਰਦੇ ਨੇ, ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ। ਪਲੀਜ਼ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਦੇ ਰਿਹਾ ਕਰੋ। ਇੱਥੇ ਜਸਕਰਨ ਮੇਰੀ ਹੈਲਪ ਕਰਾ ਰਿਹਾ ਸੀਗਾ।
ਪੀਜ਼ੇ ਪਸੰਦ ਆ ਇਹ।
ਹਾਂਜੀ, ਅੱਜ ਮੌਸਮ ਤਾਂ ਬਹੁਤ ਸੋਹਣਾ ਸੀਗਾ ਤੇ ਧੁੱਪਾਂ ਨਿਕਲੀ ਹੋਈ ਸੀ ਵਧੀਆ। ਕੱਪੜੇ ਕੁੱਪੜੇ ਫੁੱਲ ਧੋ ਕੇ ਸੁਕਾ ਤੇ ਅੱਜ ਤਾਂ ਆਪਾਂ ਨੇ। ਜਿਹੜੇ ਮਾੜੇ ਮੋਟੇ ਰਹਿ ਗਏ ਹੋਣਗੇ, ਕੱਲ੍ਹ ਨੂੰ ਸੁੱਕ ਜਾਣਗੇ। ਤੇ ਹੁਣ ਇੱਥੇ 4:45 ਦਾ ਟਾਈਮ ਹੋ ਗਿਆ। ਦੇਖੋ, ਇਹੋ ਜਿਹਾ ਮੌਸਮ ਆ ਬਾਹਰ ਹਾਲੇ ਵੀ। ਤੇ ਚਲੋ ਜੀ, ਹੁਣ ਆਪਾਂ ਨੇ ਜਾਣਾ ਧਾਰਾਂ ਚੋਣ। ਧਾਰਾਂ ਚੋਣ ਜਾਊਂਗੀ ਹੁਣ ਮੈਂ ਤੇ ਧਾਰਾਂ ਦਾ ਨਿਬੇੜ ਦਈਏ, ਫਿਰ ਉਸ ਤੋਂ ਬਾਅਦ ਸਬਜ਼ੀ ਬਣਾਉਣੀ ਆ। ਆਲੂਆਂ ਦੀ ਸਬਜ਼ੀ ਬਣਾਵਾਂਗੇ ਅੱਜ ਧਨੀਆ ਪਾ ਕੇ, ਤੇ ਬਹੁਤ ਵਧੀਆ ਲੱਗਦੀ ਆਲੂਆਂ ਦੀ ਤਰੀ, ਉਹ ਬਣਾਉਂਦੇ ਅੱਜ। ਤੇ ਪਹਿਲਾਂ ਮੈਂ ਧਾਰਾਂ ਦਾ ਨਿਬੇੜ ਆਵਾਂ, ਹੈ ਨਾ, ਫੇਰ ਆ ਕੇ ਮਿਲਦੇ ਹਾਂ ਜੀ ਤੁਹਾਨੂੰ। ਲਓ ਜੀ, ਤੇ ਸਬਜ਼ੀ ਨੂੰ ਆਪਾਂ ਨੇ ਤੜਕਾ ਲਾਤਾ ਤੇ ਥੋੜ੍ਹਾ ਥੋੜ੍ਹਾ ਹਨੇਰਾ ਹੋ ਗਿਆ ਹੁਣ, ਠੰਡ ਵੀ ਹੋ ਗਈ ਹੈ ਨਾ। ਚੁੱਲ੍ਹੇ ਮੂਹਰੇ ਤਾਂ ਨਹੀਂ ਲੱਗਦੀ ਹੈਗੀ, ਜਦੋਂ ਉੱਠਦੇ ਆ ਨਾ ਫਿਰ ਲੱਗਦੀ ਹੈ। ਤੇ ਤੜਕਾ ਆਪਣਾ ਲੱਗ ਚੁੱਕਿਆ, ਬਸ ਸਬਜ਼ੀ ਰਿੱਝੇ ਤੇ ਆਪਾਂ ਨਾ ਇਹ ਧਨੀਆ ਆਪਣਾ ਚੀਰ ਕੇ ਰੱਖ ਲਿਆ ਧੋ ਕੇ ਸਮਾਰ ਕੇ, ਤੇ ਇਹ ਪਾ ਦਾਂਗੇ ਧਨੀਆ। ਆਪਣੀ ਜਦੋਂ ਸਬਜ਼ੀ ਰਿੱਝਦੀ ਆ ਨਾ, ਉਹ ਰਹਿੰਦੇ ਨੇ ਪਰਦੇ ਲਾਉਣ ਤੋਂ ਰਹਿੰਦੇ ਨੇ ਤੇ ਪਾਣੀ ਪਿਲਾਉਣ ਤੋਂ ਰਹਿੰਦਾ, ਉਹ ਮੈਂ ਪਿਲਾਇਆ ਵਾ, ਪਾ ਕੇ ਫਿਰ ਧਨੀਆ ਪਾ ਦੂੰਗੀ। ਹੋਰ ਨਹੀਂ ਕੁਛ ਬਣਾਇਆ, ਇਕੱਲੇ ਆਲੂਆਂ ਦੀ ਸਬਜ਼ੀ ਬਣਾਈ ਅੱਜ ਆਪਾਂ ਨੇ। ਬਹੁਤ ਟੇਸਟੀ ਬਣਦੀ, ਧਨੀਆ ਜ਼ਿਆਦਾ ਪਾਉਂਦੀ। ਅੱਗ ਸਮਾਰ ਕੇ ਬਾਲ ਕੇ ਜਾਊਂਗੀ, ਨਹੀਂ ਬੁਝੇ ਨਾ ਜਾਵੇ, ਹਨਾ, ਟਾਈਮ ਲੱਗ ਜਾਂਦਾ। ਇੱਕ ਅੱਧਾ ਗੋਹਾ ਹੋਰ ਲਾ ਲੈਂਦੀ ਹਾਂ। ਬਸ ਅੱਗ ਬਲੀ ਜਾਊਗੀ, ਹੁਣ ਚੱਲਦੇ ਹਾਂ।